ਉਹ ਉੱਪਰ ਛੱਡਣ ਗੈਸ ਦੇ ਗੋਲੇ, ਸਾਡੇ ਬੰਦਿਆਂ ਦੇ ਅਟੈਕ ਨਾ ਕਰਨ ਜੀ। ਫਿਰ ਜੇ ਸਾਡੇ ਬੰਦੇ ਵੀ ਵਿਚਰ ਗਏ, ਫਿਰ ਜ਼ਿਆਦਾ ਔਖਾ ਹੋ ਜਾਊਗਾ ਕੰਮ।
ਰਣਨੀਤੀ ਬਣਾ ਕੇ ਜਾਵਾਂਗੇ। ਹੁੱਲੜਬਾਜੀ ਮੈਂ ਨੌਜਵਾਨਾਂ ਨੂੰ ਕਹਿਣਾ ਨਾ ਕਰੋ, ਰਣਨੀਤੀ ਨਾਲ ਚੱਲੋ। ਜੱਦੋਜਹਿਦ ਅੱਜ ਫੇਰ ਜਾਰੀ ਹੈ। ਉਹ ਪਤੰਗ ਚੜ੍ਹ ਗਏ, ਉਹ ਵਧੀਆ ਗੱਲ ਆ, ਡਰੋਨਾਂ ਨੂੰ ਖਤਮ ਕਰਨ ਲਈ ਪਤੰਗ ਜ਼ਰੂਰੀ ਆ।
ਪੰਜਾਬ ਦੇ ਖਨੌਰੀ ਬਾਰਡਰ ਤੋਂ ਕਿਸਾਨੀ ਅੰਦੋਲਨ ਨਵੇਂ ਰੰਗ ਫੜਦਾ ਜਾ ਰਿਹਾ ਹੈ। ਸੰਘਰਸ਼ ਕਰ ਰਹੇ ਕਿਸਾਨਾਂ ਵੱਲੋਂ ਹੁਣ ਅੱਥਰੂ ਗੈਸ ਦੇ ਗੋਲਿਆਂ ਤੋਂ ਬਚਣ ਦੇ ਉਪਰਾਲੇ ਕੀਤੇ ਜਾ ਰਹੇ ਨੇ।
ਬੋਰੀਆਂ ਭੇ ਕੇ ਨਾ ਅਸੀਂ ਆਪਦਾ ਬਚਾਅ ਕਰ ਰਹੇ ਹਾਂ ਜੀ। ਇਹ ਸਿੱਧਾ ਕਈ ਵਾਰੀ ਅਟੈਕ ਕਰਦੇ ਨੇ ਜੀ। ਇਹ ਸਾਡਾ ਆਹ ਬਚਾਅ ਕਰ ਰਹੇ ਨੇ, ਉਹ ਵੀ ਸਾਡੇ ਬੱਚੇ ਨੇ, ਉਹ ਬੇਗਾਨੇ ਨਹੀਂ ਹੈਗੇ ਜੀਗੇ। ਥੋੜ੍ਹੀ ਜਿਹੀ ਉਹਨਾਂ ਨੂੰ ਬੇਨਤੀ ਹੈ ਜੀ, ਇੱਕ ਬੇਨਤੀ ਕਰੇ ਉਹ ਉੱਪਰ ਛੱਡਣ ਗੈਸ ਦੇ ਗੋਲੇ, ਸਾਡੇ ਬੰਦਿਆਂ ਦੇ ਅਟੈਕ ਨਾ ਕਰਨ ਜੀ। ਫਿਰ ਜੇ ਸਾਡੇ ਬੰਦੇ ਵੀ ਵਿਚਰ ਗਏ, ਫਿਰ ਜ਼ਿਆਦਾ ਔਖਾ ਹੋ ਜਾਊਗਾ ਕੰਮ। ਅਸੀਂ ਤਾਂ ਸ਼ਾਂਤੀ ਪੂਰਵਕ ਨਾਲ ਅਸੀਂ ਲੰਘਣਾ ਚਾਹੁੰਦੇ ਹਾਂ ਜੀ, ਕੋਈ ਧੱਕਾ ਨਹੀਂ ਕਰਨਾ ਚਾਹੁੰਦੇ। ਇਹ ਵੀ ਸਾਡੇ ਬੱਚੇ ਨੇ, ਕੋਈ ਬੇਗਾਨੇ ਨਹੀਂ ਹੈਗੇ ਜੀ। ਇਹ ਇਹ ਵੀ ਸਾਡੇ ਨੇ ਜੀ, ਤਾਂ ਕਰਕੇ ਅਸੀਂ ਐਂ ਕਿ ਨੂੰ ਦੋ ਤਿੰਨ ਵਾਰੀ ਝੜਪ ਜੀ ਹੋਈ, ਕੋਈ ਖਾਸ ਗੱਲ ਨਹੀਂ। ਉਹ ਅਸੀਂ ਆਪ ਹੀ ਕੋਈ ਉਹਨਾਂ ਦੇ ਬੰਦੇ ਛੱਡੇ ਹੋਏ ਨੇ ਜੀ। ਇਹ ਬੰਦਾ ਪਕੜਿਆ ਇੱਕ ਗੜੀ ਥਾਣੇ ਤੋਂ, ਇੱਧਰ ਤੋਂ, ਹਰਿਆਣੇ ਤੋਂ, ਇਹ ਉਰਾਂ ਆ ਕੇ ਰੋੜੇ ਮਾਰਤਾ ਸੀ ਜੀ। ਉਰਾਂ ਆ ਕੇ ਰੋੜੇ ਰਾੜੇ ਮਾਰਿਆ ਕਰਦਾ, ਤਾਂ ਕਰਕੇ ਬਦਨਾਮ ਕਰਨਾ ਚਾਹ ਰਿਹਾ ਸੀ ਜੀ ਜਨਤਾ ਨੂੰ।
ਇਸ ਮੌਕੇ ਸਮਾਜ ਸੇਵੀ ਲੱਖਾ ਸਿਧਾਣਾ ਵੀ ਖਨੌਰੀ ਸਰਹੱਦ ਤੇ ਪੁੱਜੇ, ਜਿੱਥੇ ਉਹਨਾਂ ਨੇ ਮੂੰਹ ਤੇ ਟੁੱਥਪੇਸਟ ਮਲਿਆ ਹੋਇਆ ਸੀ, ਜਿਸ ਦਾ ਕਾਰਨ ਉਹਨਾਂ ਨੇ ਦੱਸਿਆ।
ਅੱਥਰੂ ਗੈਸ ਦਾ ਜਿਹੜਾ ਉਹ ਅਸਰ ਆ ਘਟਾ ਦਿੰਦੀ ਹੈ।
ਤੇ ਕੀ ਕਹੋਗੇ ਬਾਈ ਜੀ, ਅੱਗੇ ਜਾਓਗੇ ਬੈਰੀਕੇਡ?
ਲੈ ਕਮਾਲ ਹੈ, ਕਿਉਂ ਨਹੀਂ ਜਾਵਾਂਗੇ? ਰਣਨੀਤੀ ਬਣਾ ਕੇ ਜਾਵਾਂਗੇ। ਹੁੱਲੜਬਾਜੀ ਮੈਂ ਨੌਜਵਾਨਾਂ ਨੂੰ ਕਹਿਣਾ ਨਾ ਕਰੋ, ਰਣਨੀਤੀ ਨਾਲ ਚੱਲੋ, ਆਪਣਾ ਨੁਕਸਾਨ ਘੱਟ ਹੋਵੇ, ਆਪਣਾ ਫਾਇਦਾ ਜ਼ਿਆਦਾ ਹੋਵੇ।
ਲੱਖਾ ਸਿਧਾਣਾ ਨੇ ਨੌਜਵਾਨਾਂ ਨੂੰ ਰਣਨੀਤੀ ਨਾਲ ਚੱਲਣ ਲਈ ਵੀ ਅਪੀਲ ਕੀਤੀ ਹੈ।
ਅਸੀਂ ਨੁਕਸਾਨ ਕਰਾ ਰਹੇ ਹਾਂ। ਕੱਲ੍ਹ ਸਾਡਾ ਸੌ ਦੋ ਸੌ ਜਾਣਾ ਫੱਟੜ ਹੋਇਆ, ਜ਼ਖਮੀ ਹੋਇਆ।
ਬਾਕੀ ਬਾਰਡਰਾਂ ਤੋਂ ਕੀ ਅਪਡੇਟ ਆ ਰਹੀ ਹੈ ਤੁਹਾਡੇ ਕੋਲ?
ਬਾਕੀ ਠੀਕ ਆ ਮਾਹੌਲ, ਅੱਧਾ ਬਾਰਡਰ ਸ਼ੰਭੂ ਵਾਲਾ ਟੁੱਟ ਚੁੱਕਿਆ। ਜਦੋਜਹਿਦ ਅੱਜ ਫੇਰ ਜਾਰੀ ਹੈ। ਹੁਣ ਇੱਥੇ ਸਾਰੀ ਰਣਨੀਤੀ, ਉਹ ਪਤੰਗ ਚੜ੍ਹ ਗਏ, ਉਹ ਵਧੀਆ ਗੱਲ ਆ, ਡਰੋਨਾਂ ਨੂੰ ਖਤਮ ਕਰਨ ਲਈ ਪਤੰਗ ਜ਼ਰੂਰੀ ਆ।
Connect Newsroom ਤੋਂ ਹਰਜੋਤ ਕੌਰ ਦੀ ਰਿਪੋਰਟ।